ਸਰ, ਕੀ ਮਾਮਲਾ ਜਿਹੜਾ ਹੋਟਲ 'ਚ ਐਕਸੀਡੈਂਟ ਹੋਇਆ?
ਸਰ, ਮੇਰਾ ਨਾਮ ਸੰਦੀਪ ਗੋਇਲ ਹੈ ਜੀ, ਮੈਂ ਸਹਾਰਾ ਜਨ ਸੇਵਾ ਦਾ ਵਰਕਰ ਹਾਂ। ਅੱਜ ਕਰੀਬ 4 ਵਜੇ ਸਹਾਰਾ ਕੰਟਰੋਲ ਰੂਮ 'ਤੇ ਸੂਚਨਾ ਮਿਲੀ ਸੀ, ਫੌਜੀ ਚੌਂਕ 'ਚ ਇੱਕ ਹੋਟਲ ਦੇ ਵਿੱਚ ਇੱਕ ਮੁੰਡਾ ਗੰਭੀਰ ਹਾਲਤ ਵਿੱਚ ਜ਼ਖਮੀ ਪਿਆ। ਸੂਚਨਾ ਮਿਲਣ 'ਤੇ ਸਹਾਰਾ ਟੀਮ ਸੰਦੀਪ ਗੋਇਲ ਸਹਾਰਾ ਐਂਬੂਲੈਂਸ ਲੈ ਕੇ ਮੌਕੇ 'ਤੇ ਪਹੁੰਚੇ। ਉੱਥੇ ਇੱਕ ਮੁੰਡਾ ਗੰਭੀਰ ਹਾਲਤ ਵਿੱਚ ਲਹੂ ਲੁਹਾਨ ਪਿਆ ਸੀ, ਜਿਹਨੂੰ ਸਹਾਰਾ ਟੀਮ ਨੇ ਤੁਰੰਤ ਹਸਪਤਾਲ ਦੇ ਐਮਰਜੈਂਸੀ ਵਾਰਡ ਵਿੱਚ ਪਹੁੰਚਾਇਆ ਤੇ ਡਾਕਟਰ ਦੁਆਰਾ ਤੁਰੰਤ ਹੀ ਉਹਦਾ ਉਪਚਾਰ ਸ਼ੁਰੂ ਕੀਤਾ ਗਿਆ, ਪਰੰਤੂ ਕੁਝ ਦੇਰ ਬਾਅਦ ਉਹਨੂੰ AIIMS ਹਸਪਤਾਲ ਰੈਫਰ ਕਰ ਦਿੱਤਾ ਗਿਆ।
ਕੀ ਕਾਰਨ ਪਤਾ ਲੱਗਿਆ, ਕੀ ਕਾਰਨ?
ਕਾਰਨ ਤਾਂ ਇਹ ਇੱਕ ਲੜਕੀ ਨੇ ਬਲੇਡ ਨਾਲ ਹਮਲਾ ਕੀਤਾ ਜੀ, ਬਸ ਇੰਨਾ ਕੀ ਪਤਾ ਲੱਗਿਆ ਹੈਗਾ, ਹੋਰ ਤਾਂ ਕੁਛ ਹੈ ਨਹੀਂ।